ਉਹ ਡੀਲ ਫਿਲਮ ਦਾ ਪੱਕਾ ਬਣ। ਜੀ ਮੈਂ ਪੱਕੇ ਲੜਕਣਾ ਪਿਛਲੇ ਪਰਚੇ ਚ ਵੀ ਮਨਾਈ ਦਾ ਬਹੁਤ ਕਮਾਉਂਦੀ ਨੇ ਬਹੁਤ ਪਸੰਦ। ਉਹ ਵੀ ਤਾਂ ਗੱਲ ਹੈ ਕਿ ਆ ドラਮਾ ਜੀ ਮਤਲਬ ਰਸਕੀ ਇਹ ਨਹੀਂ ਅਸੀਂ ਹੁਣ ਲੈ ਸ਼ਹਿਰੀ ਫਿੱਤੋ ਬਰਾਤ ਕੋਈ ਕਿੰਨੇ ਇਨਵੋਲਵਮੈਂਟ ਵਿੱਚ ਆ ਇੱਕ ਮਾਨਚੋਕ ਐਸਐਸਪੀ ਸਾਹਿਬ ਪਟਿਆਲਾ ਸ਼੍ਰੀਵਰਉਨ ਸ਼ਰਮਾ ਜੀ ਆਈਪੀਐਸ ਅਫਸਰ ਪਟਿਆਲਾ ਉਹਨਾਂ ਦੀ ਅਕਵਾਈ ਹੈ ਉਹਨਾਂ ਦੇ ਅਦੇਸ਼ ਨਿਰਦੇਸ਼ ਦੇ ਵਿੱਚ ਆ ਉਹਨਾਂ ਦੇ ਅਦੇਸ਼ ਨਿਰਦੇਸ਼ ਦੇ ਤਹਿਤ ਐਸਐਚਓ ਕੋਤਵਾਲੀ ਨਾਬਾ ਸਰਜੀਤ ਸਿੰਘ ਢੀਮਾ ਉਹਨਾਂ ਨੇ ਇੱਕ ਇਤਲਾ ਮਿਲੀ ਤੇ ਉਹਨਾਂ ਨੂੰ ਪੇ ਖਲਾਨੀ ਜਗਾ ਜਿਹੜੀ ਹੈਗੀ ਆ ਮੈਡੀਕਲ ਸ਼ਾਪ ਆ ਉੱਥੇ ਇਤਲਾਮ ਮਿਲੀ ਸੀ ਕਿ ਉੱਥੇ ਅਨਲੀਗਲੀ ਜਿਹੜੀਆਂ ਗੋਲੀਆਂ ਜਿਹੜੀਆਂ ਨਸ਼ੇ ਦੀਆਂ ਗੋਲੀਆਂ ਆ ਉਹ ਕਾਫੀ ਸੇਲ ਹੁੰਦੀਆਂ ਆ ਤੇ ਉਸ ਤੋਂ ਬਾਅਦ ਐਫਐਚਓ ਸਰਪਜੀਤ ਸਿੰਘ ਦੀ ਐਸਐਚਓ ਕਤਵਾਲੀ ਨਾਪਾ ਉਹਨਾਂ ਨੇ ਡਰੱਗ ਇੰਸਪੈਕਟਰ ਨੂੰ ਨਾਲ ਲੈ ਕੇ ਉਸ ਮੈਡੀਕਲ ਸਟੋਰ ਦੇ ਉੱਪਰ ਰੇਡ ਕੀਤੀ ਆ ਰੇਡ ਕਰਨ ਦੇ ਉੱਪਰ ਸਾਨੂੰ ਜਿਹੜੀਆਂ ਤੇ ਉੱਥੋਂ 10 ਗੋਲੀਆਂ ਦੇ ਪੱਤੇ ਜਿਹੜੇ ਸੀ ਉੱਥੋਂ ਮਿਲ ਗਏ ਸੀ ਜਿਹੜੇ ਕਿ ਐਨਡੀ ਦੇ ਵਿੱਚ ਫਾਲ ਕਰਦੇ ਆ ਉਹਦੇ ਵਿੱਚ ਹੈਗਿਆ ਜੀ ਡਰਾਮਾਡੋਲ ਕਰੋਵਲ ਡੈਲ ਜਿਹੜੀਆਂ ਹੈਗੀਆਂ ਉਹ ਦੋਨੋਂ ਹੀ ਐਂਟੀ ਦੇ ਵਿੱਚ ਫਾਲ ਕਰਦੀਆਂ ਤੇ ਉੱਥੋਂ ਸਾਨੂੰ ਦਸ ਪੱਤੇ ਜਿਹੜੇ ਸੀ ਰਿਕਵਰ ਹੋ ਕੇ ਉਸ ਤੋਂ ਬਾਅਦ 29 ਦਾ ਜਿਹੜਾ ਬਿਆਨ ਦਿੱਤਾ ਸੀ ਉਹਦੇ ਤਹਿਤ ਅਸੀਂ ਉਹਦੇ ਘਰ ਦੇ ਵਿੱਚ ਗਏ ਤੇ ਘਰ ਦੇ ਵਿੱਚ ਜਾਣ ਤੋਂ ਬਾਅਦ ਸਾਨੂੰ ਉੱਥੋਂ 11740 ਜਿਹੜੀਆਂ ਸੀ ਹੋਰ ਜਿਹੜੀਆਂ ਨਸ਼ੀਲੀਆਂ ਗੋਲੀਆਂ ਸੀ ਉੱਥੋਂ ਬਰਾਮਦ ਹੋਈਆਂ ਤਾਂ ਉਸ ਤੋਂ ਬਾਅਦ ਅ ਮਕਦਮਾ ਜਿਹੜਾ ਦਰਜ ਕੀਤਾ ਜੀ ਆ ਐਫ ਆਈ ਆਰ ਨੰਬਰ ਹੈਗਾ ਆ 87 /25 ਤੇ ਇਹਦੇ ਵਿੱਚ ਅਸੀਂ ਅੰਡਰ ਸੈਕਸ਼ਨ ਜਿਹੜਾ ਹੈਗਾ ਆ 22 29 61 ਤੇ ਪੰਜਾਬੀ ਜਿਹੜਾ ਉਹ ਲਗਾਇਆ ਹੋਇਆ ਹੈਂਡਿਕਲ ਤੇ ਬਾਪ ਬੇਟੀ ਨੇ ਜਿਹੜੇ ਇਹ ਕੰਮ ਕਰਦੇ ਸੀ ਜੀ ਹਾਂਜੀ ਇਹ ਦੋਨੋਂ ਹੀ ਬਾਪ ਬੇਟਾ ਹੈਗਾ ਇਹਨਾਂ ਦਾ ਨਾਮ ਹੈਗਾ ਆ ਮਨਪ੍ਰੀਤ ਸਿੰਘ ਪੁੱਤਰ ਪ੍ਰਤਾਪ ਸਿੰਘ ਆ ਮਕਾਨ ਨੰਬਰ ਹੈਗਾ 267 ਪੰਡੂ ਸਰ ਮੁਹੱਲਾ ਨਾਪਾ ਇਥੋਂ ਦੇ ਹੀ ਰਹਿਣ ਵਾਲੇ ਹੋਰ ਕੋਈ ਨਾਮ ਕਰਦੇ ਆ ਫਾਦਰ ਦਾ ਨਾਮ ਹੈਗਾ ਜੀ ਆ ਪ੍ਰਤਾਪ ਸਿੰਘ ਤਦੋਂ ਲੋ ਗੋਲੀਆਂ ਦੀ ਕੁੱਲ ਕੁਆਂਟੀਟੀ ਕਿੰਨੀ ਦੁਆਰਾ ਦੱਸਿਓ ਗੋਲੀਆਂ ਜਿਹੜੀਆਂ ਹੈਗੀਆਂ ਕਿ 11740 ਸੈਕਿੰਡ ਟਾਈਮ ਤੋਂ ਕੰਮ ਕਰ ਰੋਸੀ ਜੀ ਇਹਨਾਂ ਤੇ ਵੀ ਇਹਨਾਂ ਦਾ ਬ੍ਰਦਰ ਹੈ ਜਿਹੜਾ ਪ੍ਰਤਾਪ ਸਿੰਘ ਦਾ ਉਹ ਪਹਿਲਾਂ ਵੀ ਇੱਕ ਐਂਡੀ ਦੇ ਸੇਮ ਮੁਕਤਮੇ ਦੇ ਵਿੱਚ ਜਿਹੜੇ ਤੇ ਪਹਿਲਾਂ ਵੀ ਆ ਗਿਆ ਉਹ ਆਈ ਥਿੰਕ ਹਜੇ ਵੀ ਜੇਲ ਦੇ ਵਿੱਚ ਹੀ ਆ ਤੇ ਇਹਦੇ ਬ੍ਰਦਰ ਦੇ ਉੱਪਰ ਪਹਿਲਾਂ ਇਸੇ ਮੌਜੂਦਾ ਸੀ ਐਫ ਆਈ ਆਰ ਹੋਈ ਆ ਇਹ ਪੂਰਾ ਪਰਿਵਾਰ ਹੈ ਮਤਲਬ ਇਨਵੋਲਵ ਆ ਜਿਹੜਾ ਹੈਗਾ ਨਸ਼ੇ ਦੀ ਤਰਫ ਆ ਸਾਹਮਣੇ ਤੇ ਹੀ ਆਇਆ ਜਿਹਨੇ ਬੇਟਾ ਵੀ ਉੱਥੇ ਹੀ ਦਾ ਮੈਡੀਕਲ ਸ਼ਾਪ ਤੇ بیٹھਦਾ ਤੇ ਫਾਦਰ ਵੀ ਉੱਥੇ ਹੀ ਬੈਠਦਾ ਪਹਿਲਾ ਜਿਹੜਾ ਇਹਦਾ ਪ੍ਰਤਾਪ ਸਿੰਘ ਹੈ ਇਹਦਾ ਬ੍ਰਦਰ ਜਿਹੜਾ ਉਹ ਵੀ ਥੇਮ ਐਂਡੀ ਦੇ ਮਕਦਮੇ ਦੇ ਵਿੱਚ ਗੋਲੀਆਂ ਜਿਹੜਾ ਸੀ ਸ਼ੌਕ ਦੇ ਵਿੱਚ ਰੱਖਦਾ ਸੀ ਵੇਚਦਾ ਸੀ ਤਾਂ ਰੇਡ ਕਰਨ ਦੇ ਉੱਪਰ ਇਹ ਸਾਰੀਆਂ ਜਿਹੜੀਆਂ ਦਵਾਈਆਂ ਸਾਨੂੰ ਜਿਹੜੀਆਂ ਮਿਲੀਆਂ ਜਾਂਚ ਤੇ ਕੀ ਸਾਹਮਣੇ ਆਇਆ ਕਿ ਕਿੰਨੇ ਟਾਈਮ ਤੋਂ ਕਰਦੇ ਸੀ ਨੋਜਵਾਨ ਨੂੰ ਕਿੰਨੇ ਕਰਕੇ ਰਹੇ ਆ ਉਹ ਤੱਕ ਇਨਵੈਸਟੀਗੇਸ਼ਨ ਦਾ ਪਾਰਟ ਹੈ ਤੇ ਉਹ ਅਸੀਂ ਕਰਾਂਗੇ ਪਤਾ ਲੱਗ ਜਾਊਗਾ ਕਿ ਇਹ ਕਿੰਨੇ ਟਾਈਮ ਤੋਂ ਕਰ ਰਿਹਾ ਹੈ ਔਰ ਇਹ ਪਿੱਛੋਂ ਕਿੱਥੋਂ ਲੈ ਕੇ ਆਉਂਦਾ ਇੰਨੀ ਵੱਡੀ ਕਵਾਂਟੀਟੀ ਦੇ ਵਿੱਚ ਉਥੇ ਨਹੀਂ ਰੱਖ ਸਕਦੇ ਤੇ ਉਹ ਇੱਕ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਉਹ ਬਾਅਦ ਚ ਪਤਾ ਅਕੋਰਡਿੰਗ ਕਿੰਨਾ ਫੜਿਆ ਜੀ ਕੈਸ਼ ਹੈਗਾ ਜੀ 2 ਲੱਖ 7000 ਅਕੋਰਡਿੰਗ ਟੂ ਰੂਲ ਮੈਡੀਕਲ ਸ਼ਾਪ ਵਾਲੇ ਕਿੰਨਾ ਕੁ ਰੱਖ ਸਕਦੇ ਨੇ ਇੱਕ ਕਵਾਂਟੀਟੀ ਨਹੀਂ ਡਰਗ ਇੰਫੈਕਟਿਡ ਆ ਸਕਦਾ ਜਿੰਨਾ ਤੱਕ ਮੈਨੂੰ ਪਤਾ ਹੈ ਕਿ ਤੁਸੀਂ ਨਸ਼ੇ ਦੀਆਂ ਜਿਹੜੀਆਂ ਗੋਲੀਆਂ ਜਿਹੜੀਆਂ ਬੈਣ ਆ ਉਹ ਤੁਸੀਂ ਨਹੀਂ ਰੱਖ ਸਕਦੇ ਨੰਮ ਨਾਪਾ ਪੁਲਿਸ ਤੋਂ ਬਿਨਾ ਵੀ ਹੋਰ ਕੋਈ ਟੀਮਾਂ ਆਈਆਂ ਸੀ ਨਾਲ ਹਾਂਜੀ ਇਹਦੇ ਵਿੱਚ ਡਰੱਗ ਇਨਫੈਕਟਰ ਜਿਹੜਾ ਪਟਿਆਲੇ ਦਾ ਸੀ ਉਹ ਆਇਆ ਸੀ ਨਾਲ ਉਹਨੂੰ ਨਾਲ ਲੈ ਕੇ ਹੀ ਅਸੀਂ ਜਿਹੜਾ ਕਿ ਰੇਡ ਕਰਨ ਐ ਫੇਚੋ ਸਭ ਕਰਦੇ ਹੀ ਤੇ ਨਾਲ ਡੀਐਸਪੀ ਸਾਹਿਬ ਦੀ ਇਕਾਈਤੀ ਪਟਿਆਲੇ ਤੋਂ ਤੇ ਉਹਨਾਂ ਨੇ ਰੇਡ ਕਰਵਾਈ ਸੀ ਨਾਲ ਕਿ ਹੁਣ ਕੀ ਅਸੀਂ ਜਿਹੜਾ ਕੀਤਾ ਹੈਗਾ ਆ ਐਨਡੀ ਦੇ ਵਿੱਚ ਆਉਂਦੀਆਂ ਕਰਾਮ ਜਿਹੜੀ ਬਾਈ ਦੇ ਤਹਿਤ ਜਿਹੜੀ ਐਫਐਜ ਨੇ ਦਰਜ ਕੀਤੀ ਹੈ ਹੋਰ ਕੋਈ ਮੈਡੀਕਲ ਸ਼ਾਪਸ ਨੂੰ ਕੀ ਸੈਂਟੀਮੇਸ਼ਨ ਆ ਤੁਹਾਡੇ ਵੱਲੋਂ ਜੇ ਕੋਈ ਹਜੇ ਵੀ ਇਸ ਤਰ੍ਹਾਂ ਦੇ ਰਿਕਵੈਸਟ ਦੇ ਏ ਵੀ ਸਾਫ ਸਾਫ ਧਾਰਿਆਂ ਨੂੰ ਪਤਾ ਆ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੇ ਇੱਕ ਮਹਿੰਮ ਚਲਾਈ ਹੋਈ ਆ ਨਸ਼ਿਆਂ ਨੂੰ ਬਿਲਕੁਲ ਹੀ ਪੰਜਾਬ ਦੇ ਵਿੱਚੋਂ ਫ੍ਰੀ ਕਰਨਾ ਹੈ ਤੇ ਜਿਹੜਾ ਵੀ ਇਦਾਂ ਦੀ ਤੀਜ ਰੱਖੂਗਾ ਜਿਹੜੀ ਬੈਨ ਹੈਗੀ ਆ ਤੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਊਗੀ ਮੈਂ ਸਾਰੇ ਮੈਡੀਕਲ ਸ਼ਾਪ ਵਾਲਿਆਂ ਨੂੰ ਇਹੀ ਕਹਿਣਾ ਚਾਹੂਗੀ ਕਿ ਜਿਹੜੀਆਂ ਬੈਨ ਹੈਗੀਆਂ ਉਹਨਾਂ ਨੂੰ ਤੁਸੀਂ ਆਪਣੇ ਸ਼ਾਪ ਦੇ ਉੱਪਰ ਨਾ ਰੱਖੋ ਜਿਹਦੀ ਰਕਮ 2,70,000 ਦੀ ਤੀਜ ਆਜਰੀ ਘਰ ਦੇ ਵਿੱਚੋਂ ਰਿਕਵਰੀ ਹੋਈ ਆ 2,70,000 ਆ ਮਤਲਬ ਨਸ਼ਾ ਵੇਚ ਕੇ ਜਿਹੜੀ ਇਹ ਸਾਰੀ ਉਹ ਵੀ ਹਾਂਜੀ ਨਸ਼ਾ ਵੇਚ ਕੇ ਹੀ ਗੋਲੀਆਂ ਵੇਚ ਕੇ ਇਹ ਜਿਹੜਾ ਪ੍ਰੋਗ ਕਰਦੇ ਵਿੱਚ ਮਿਲੀ